ਪੋਲ ਦੱਸਣ ਲੱਗਿਆ ਜੀ, ਇਹ ਪੋਲ ਸਿਰਫ ਇਸ ਘਰ ਵਾਸਤੇ ਗੱਡਿਆ ਗਿਆ ਸੀਗਾ ਅੱਜ ਤੋਂ 25-30 ਸਾਲ ਪਹਿਲਾਂ। ਉਸ ਤੋਂ ਬਾਅਦ ਕਾਫੀ ਰਿਹਾਇਸ਼ ਹੋ ਗਈ ਇਸ ਇਲਾਕੇ ਦੇ ਵਿੱਚ ਪਿਛਲੀ ਸਾਈਡ। ਇਹਦੀ ਲੋਕੇਸ਼ਨ ਹੈ ਜੀ ਬਾਸੋਵਾਲ ਕਲੋਨੀ। ਇਹ ਮਕਾਨ ਹੈ ਜੀ ਸੰਤੋਸ਼ ਕੁਮਾਰ ਧੀਮਾਨ ਦਾ। ਤੇ ਜੀ ਬੱਚੇ ਹੈ ਇਸ ਪਰਿਵਾਰ ਵਿੱਚ। ਤੇ ਇਹ ਤਾਰਾਂ ਦੇ ਹੁਣ ਪੂਰੇ ਗੁੱਛੇ ਬਣ ਚੁੱਕੇ ਨੇ। ਪਹਿਲਾਂ ਸਿਰਫ ਇੱਕ ਤਾਰ ਹੁੰਦੀ ਸੀਗੀ, ਹੁਣ ਕਾਫੀ ਪਰਿਵਾਰ ਤੇ ਘਰ ਇੱਥੇ ਵਸੋਂ ਹੋ ਚੁੱਕੀ ਹੈ। ਤੇ ਜਦੋਂ ਹੁਣ ਬਰਸਾਤਾਂ ਪੈਂਦੀਆਂ, ਬਰਸਾਤਾਂ ਦੇ ਵਿੱਚ ਇਹ ਤਾਰਾਂ ਕਿਤੇ ਆਪਸ 'ਚ ਲੱਗਦੀਆਂ, ਜਦੋਂ ਇਹਨਾਂ ਦਾ ਕਰੰਟ ਜੇ ਕੋ ਆਪਣਾ ਪੋਲ ਦੇ ਰਾਹੀਂ ਲੈਂਟਰ ਵਿੱਚ ਆਉਂਦਾ ਹੈ। ਇਹਦੇ ਬਾਰੇ ਮੈਂ ਸ਼ਸ਼ੀ ਕੁਮਾਰ ਜੀ ਨੂੰ ਕਈ ਵਾਰ ਕਹਿ ਚੁੱਕਾ। ਸ਼ਸ਼ੀ ਕੁਮਾਰ ਜੀ ਜੇਈ ਆਪਣੇ ਜਿਹੜੇ, ਉਹਨਾਂ ਨੇ ਮੈਨੂੰ ਕਿਹਾ ਵੀ ਮੌਕਾ ਦੇਖਾਂਗੇ। ਜਨਾਬ, ਮੌਕਾ ਦੇਖ ਲਓ ਤੇ ਪੋਲ ਦਾ ਪ੍ਰਬੰਧ ਕਰੋ, ਕਿਉਂਕਿ ਕਰੰਟ ਆਉਂਦਾ ਹੈ। ਕਿਤੇ ਉਹੀ ਗੱਲ ਨਾ ਹੋਵੇ, ਮੌਕਾ ਬਾਅਦ 'ਚੋਂ ਦੇਖਿਆ ਜਾਵੇ, ਫਿਰ ਇੱਕੋ ਹੀ ਬਿਆਨ ਹੁੰਦਾ ਮਹਿਕਮੇ ਵਾਲਿਆਂ ਦਾ। ਬੜਾ ਅਫਸੋਸ ਹੈ ਇਸ ਗੱਲ ਦਾ ਜੋ ਭਾਣਾ ਬੀਤਿਆ। ਇਸ ਕਰਕੇ ਪਹਿਲਾਂ ਹੀ ਕੁਛ ਇਹਦਾ ਹੱਲ ਕੀਤਾ ਜਾਵੇ। ਪੋਲ ਦੱਸਣ ਲੱਗਿਆ ਜੀ, ਇਹ ਪੋਲ ਸਿਰਫ ਇਸ ਘਰ ਵਾਸਤੇ ਗੱਡਿਆ ਗਿਆ ਸੀਗਾ ਅੱਜ ਤੋਂ 25-30 ਸਾਲ ਪਹਿਲਾਂ। ਉਸ ਤੋਂ ਬਾਅਦ ਕਾਫੀ ਰਿਹਾਇਸ਼ ਹੋ ਗਈ ਇਸ ਇਲਾਕੇ ਦੇ ਵਿੱਚ ਪਿਛਲੀ ਸਾਈਡ। ਇਹਦੀ ਲੋਕੇਸ਼ਨ ਹੈ ਜੀ ਬਾਸੋਵਾਲ ਕਲੋਨੀ। ਇਹ ਮਕਾਨ ਹੈ ਜੀ ਸੰਤੋਸ਼ ਕੁਮਾਰ ਧੀਮਾਨ ਦਾ। ਤੇ ਜੀ ਬੱਚੇ ਹੈ ਇਸ ਪਰਿਵਾਰ ਵਿੱਚ। ਤੇ ਇਹ ਤਾਰਾਂ ਦੇ ਹੁਣ ਪੂਰੇ ਗੁੱਛੇ ਬਣ ਚੁੱਕੇ ਨੇ। ਪਹਿਲਾਂ ਸਿਰਫ ਇੱਕ ਤਾਰ ਹੁੰਦੀ ਸੀਗੀ, ਹੁਣ ਕਾਫੀ ਪਰਿਵਾਰ ਤੇ ਘਰ ਇੱਥੇ ਵਸੋਂ ਹੋ ਚੁੱਕੀ ਹੈ। ਤੇ ਜਦੋਂ ਹੁਣ ਬਰਸਾਤਾਂ ਪੈਂਦੀਆਂ, ਬਰਸਾਤਾਂ ਦੇ ਵਿੱਚ ਇਹ ਤਾਰਾਂ ਕਿਤੇ ਆਪਸ 'ਚ ਲੱਗਦੀਆਂ, ਜਦੋਂ ਇਹਨਾਂ ਦਾ ਕਰੰਟ ਜੇ ਕੋ ਆਪਣਾ ਪੋਲ ਦੇ ਰਾਹੀਂ ਲੈਂਟਰ ਵਿੱਚ ਆਉਂਦਾ ਹੈ। ਇਹਦੇ ਬਾਰੇ ਮੈਂ ਸ਼ਸ਼ੀ ਕੁਮਾਰ ਜੀ ਨੂੰ ਕਈ ਵਾਰ ਕਹਿ ਚੁੱਕਾ। ਸ਼ਸ਼ੀ ਕੁਮਾਰ ਜੀ ਜੇਈ ਆਪਣੇ ਜਿਹੜੇ, ਉਹਨਾਂ ਨੇ ਮੈਨੂੰ ਕਿਹਾ ਵੀ ਮੌਕਾ ਦੇਖਾਂਗੇ। ਜਨਾਬ, ਮੌਕਾ ਦੇਖ ਲਓ ਤੇ ਪੋਲ ਦਾ ਪ੍ਰਬੰਧ ਕਰੋ, ਕਿਉਂਕਿ ਕਰੰਟ ਆਉਂਦਾ ਹੈ। ਕਿਤੇ ਉਹੀ ਗੱਲ ਨਾ ਹੋਵੇ, ਮੌਕਾ ਬਾਅਦ 'ਚੋਂ ਦੇਖਿਆ ਜਾਵੇ, ਫਿਰ ਇੱਕੋ ਹੀ ਬਿਆਨ ਹੁੰਦਾ ਮਹਿਕਮੇ ਵਾਲਿਆਂ ਦਾ। ਬੜਾ ਅਫਸੋਸ ਹੈ ਇਸ ਗੱਲ ਦਾ ਜੋ ਭਾਣਾ ਬੀਤਿਆ। ਇਸ ਕਰਕੇ ਪਹਿਲਾਂ ਹੀ ਕੁਛ ਇਹਦਾ ਹੱਲ ਕੀਤਾ ਜਾਵੇ।